ਗੁਰਬਾਣੀ ਕਹਿੰਦੀ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਇ। ਜਿਹੜਾ ਪਰਾਇਆ ਹੱਕ ਹੈ ਮੁਸਲਮਾਨ ਲਈ, ਉਹ ਸੂਰ ਖਾਣ ਦੇ ਬਰਾਬਰ ਹੈ ਔਰ ਹਿੰਦੂ ਲਈ ਉਹ ਗਾਂ ਦੇ ਖਾਣ ਦੇ ਬਰਾਬਰ ਹੈ। ਤੇ ਇੱਥੇ ਅਕਾਲੀਆਂ ਨੇ ਜਿਸ ਕਿਸਮ ਨਾਲ ਕਰਪਸ਼ਨ ਕੀਤੀ ਹੈ, ਫਿਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਚੰਦੂਮਾਜਰੇ ਵਰਗੇ ਲੀਡਰ ਅਕਾਲੀ ਦਲ ਨੇ ਬਣਾ ਲਏ, ਜਿਹੜੇ ਯੂਨੀਵਰਸਿਟੀ 'ਚ ਕਹਿੰਦੇ ਸੀ ਵੀ ਦਰਬਾਰ ਸਾਹਿਬ ਦੇ ਵਿੱਚ ਝੋਨਾ ਲੱਗਣਾ ਚਾਹੀਦਾ ਹੈ, ਸਰੋਵਰ ਕਾਹਦੇ ਲਈ ਨੇ?
ਕਦੋਂ ਬੋਲਿਆ ਸੀ ਇਹ?
ਤੁਸੀਂ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਪੁਰਾਣੇ ਸਟੂਡੈਂਟਸ ਨੇ, ਕਿਸੇ ਨੂੰ ਪੁੱਛ ਕੇ ਵੇਖ ਲਓ ਕਿ ਚੰਦੂਮਾਜਰਾ ਉਦੋਂ ਕਾਮਰੇਡਾਂ ਨਾਲ ਖੜ੍ਹ ਕੇ ਕਿਹੜੀਆਂ ਗੱਲਾਂ ਕਰਦਾ ਸੀ। ਅੱਜ ਮਲੂਕੇ ਵਰਗੇ, ਜਿਨ੍ਹਾਂ ਨੂੰ ਹੁਣ ਬਾਦਲ ਕਹਿੰਦੇ ਨੇ ਕਿ ਸਾਡੀ ਪਿੱਠ 'ਚ ਛੁਰਾ ਮਾਰਿਆ ਹੈ, ਇਹ ਕਾਮਰੇਡ ਕਿੱਥੋਂ ਆਇਆ? ਇਹ ਕਾਮਰੇਡਾਂ ਦੇ ਉਸ ਵਿੰਗ ਦਾ ਹਿੱਸਾ ਸੀ ਜਿਹੜੇ ਧਰਮ ਨੂੰ ਨਹੀਂ ਸੀ ਮੰਨਦੇ।
ਮਲੂਕਾ ਪਰਿਵਾਰ।
ਹਾਂਜੀ। ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਨੂੰ ਦੂਰ ਕਰਨ ਲਈ ਇਸ ਕਿਸਮ ਦੇ ਕਾਮਰੇਡਾਂ ਨੂੰ ਆਪਦਾ ਫਰੰਟ ਫੇਸ ਬਣਾ ਲਿਆ ਹੈ, ਬਾਹਾਂ ਬਣਾ ਲਿਆ, ਸੋ that ਜਿਹੜੇ ਪੰਥਕ ਲੋਕ ਨੇ, ਜਿਨ੍ਹਾਂ ਨੇ ਪਾਰਟੀ 'ਚ ਰਹਿ ਕੇ ਪੰਥ ਦੀ ਗੱਲ ਕਰਨੀ ਸੀ, ਉਹਨਾਂ ਨੂੰ ਦੂਰ ਰੱਖਿਆ ਗਿਆ।